ਵਿਆਹ ਸੀ ਸ਼ਾਇਦ, ਮੱਕੜ ਸਾਹਿਬ, ਤੁਸੀਂ ਵੀ ਜੱਫੀ ਪਾ ਰਹੇ ਸੀ ਬਾਬਾ ਗੁਰਿੰਦਰ ਸਿੰਘ ਢਿੱਲੋਂ ਨੂੰ। ਉਹਨਾਂ ਨੂੰ ਪੁੱਛ ਲੈਂਦੇ ਕਿ ਤੁਹਾਡਾ ਡੇਰਾ ਕੀ ਕਰ ਰਿਹਾ। ਜੇ ਇੰਨੇ ਗਟਸ ਵਾਲੀ ਗੱਲ ਆ, ਸੱਚ ਨੂੰ ਸੱਚ ਕਹੋ, ਝੂਠ ਨੂੰ ਝੂਠ ਕਹੋ। ਡੇਰੇ, ਮੰਦਰ, ਗੁਰਦੁਆਰੇ ਲੋਕਾਂ ਨੂੰ ਇਹਨਾਂ ਚੀਜ਼ਾਂ ਦੇ ਉੱਤੇ ਵੰਡਣਾ ਬੰਦ ਕਰੋ, ਥੋੜੀ ਸ਼ਰਮ ਕਰੋ। ਹੁਣ ਗੱਲ ਕਰਦੇ ਹਾਂ ਹੜ੍ਹਾਂ ਦੀ ਕਿ ਹੜ੍ਹਾਂ ਦੇ ਵਿੱਚ ਡੇਰਾ ਕੀ ਕਰ ਰਿਹਾ ਆ। ਸਭ ਤੋਂ ਪਹਿਲੋਂ ਡੇਰੇ ਬਿਆਸ ਨੇ ਦੋ ਕਰੋੜ ਰੁਪਈਆ, ਜਿਸ ਦਿਨ ਇਹ ਪਾਣੀ ਹਲੇ ਪਹਿਲੇ ਦਿਨ, ਉਦੋਂ ਹਲੇ ਅਜਨਾਲੇ ਹਲਕੇ ਦੇ ਵਿੱਚ ਆਇਆ ਵੀ ਨਹੀਂ ਸੀ ਮੰਨਾ ਜੀ, ਜਿੱਥੇ ਜਾ ਕੇ ਤੁਸੀਂ ਵੀਡੀਓ ਬਣਾ ਰਹੇ ਸੀ, ਉੱਥੇ ਹਲੇ ਪਾਣੀ ਆਇਆ ਵੀ ਨਹੀਂ ਸੀ। ਜਿਸ ਦਿਨ ਪਹਿਲੇ ਦਿਨ ਬਿਆਸ ਦਰਿਆ ਦੇ ਵਿੱਚ ਪਾਣੀ ਆਉਂਦਾ ਆ, ਸਭ ਤੋਂ ਪਹਿਲੋਂ ਡੇਰੇ ਬਿਆਸ ਨੇ ਦੋ ਕਰੋੜ ਰੁਪਈਆ ਫੰਡ ਦਿੱਤਾ। ਅੱਜ ਦੀ ਡੇਟ ਦੇ ਵਿੱਚ ਉਹਨਾਂ ਦੇ ਸੇਵਾਦਾਰ ਲੰਗਰ ਦੀ ਸੇਵਾ ਕਰ ਰਹੇ ਨੇ। ਪਰ ਗੱਲ ਇਹ ਆ ਕਿ ਡੇਰਾ ਇਸ ਚੀਜ਼ ਤੇ ਚੱਲਦਾ ਆ ਕਿ ਉਹ ਵੀਡੀਓ ਨਹੀਂ ਬਣਾਉਂਦੇ, ਉਹ ਵਾਹ ਵਾਹ ਨਹੀਂ ਕਰਾਉਂਦੇ, ਉਹ ਬਿੱਲੇ ਲਾ ਕੇ ਨਹੀਂ ਫਿਰਦੇ ਕਿ ਅਸੀਂ ਫਲਾਣੇ ਆਏ ਆ, ਉਹ ਅਹਿਸਾਨ ਨਹੀਂ ਕਰਦੇ, ਉਹ ਨਾਲ ਖਲੋਂਦੇ ਨੇ। ਇੱਕ ਇੰਸਟਾਗ੍ਰਾਮ ਦੀ ਪੋਸਟ ਦੇ ਮੁਤਾਬਕ ਉਹਦੇ ਉੱਤੇ ਲਿਖਿਆ ਸੀ, "Not all heroes wear caps, some wear green jackets." And ਉਹਨਾਂ ਵਾਸਤੇ ਲਿਖਿਆ ਗਿਆ ਸੀ ਕਿ ਗ੍ਰੀਨ ਜੈਕਟਸ ਪਾ ਕੇ ਡੇਰੇ ਦੇ ਸੇਵਾਦਾਰ ਕੰਮ ਕਰ ਰਹੇ ਸੀ। ਉਹਦੇ ਉੱਤੇ ਸਿਰਫ ਬਿੱਲਾ ਨਹੀਂ ਸੀ ਲੱਗਾ ਕਿ ਅਸੀਂ ਰਾਧਾ ਸੁਆਮੀ ਆ, ਕਿਉਂਕਿ ਉਹ ਵਾਹ ਵਾਹ ਨਹੀਂ ਖੱਟਣ ਆਉਂਦੇ। ਇਸੇ ਤਰ੍ਹਾਂ ਸਾਰੇ ਪੰਜਾਬ 'ਚ ਜਿੱਥੇ ਜਿੱਥੇ ਵੀ ਡੇਰਾ ਰਾਧਾ ਸੁਆਮੀ ਕੰਮ ਕਰ ਰਿਹਾ ਆ, ਸਿਰਫ ਉਹ ਲਾਈਮਲਾਈਟ ਵਿੱਚ ਨਹੀਂ ਆਉਂਦਾ, ਤਾਂ ਕਰਕੇ ਤੁਹਾਨੂੰ ਚੁੱਭਦਾ ਆ ਕਿ ਜਾਂ ਤੇ ਉਹ ਤੁਹਾਡੇ ਥਰੂ ਆਉਣ। ਹੁਣ ਸਵੇਰੇ ਕਿਤੇ ਮੰਨਾ ਜੀ ਨੂੰ ਫੋਨ ਆ ਜੇ ਹਾਂ ਕਿ ਮੰਨਾ ਜੀ, ਅਸੀਂ ਡੇਰੇ ਤੋਂ ਰਸਦ ਭੇਜਾਂਗੇ, ਤੁਸੀਂ ਵੰਡਣੀ ਆ, ਇਹਨਾਂ ਸਵੇਰੇ ਦੂਜੇ ਪਾਸੇ ਹੋ ਜਾਣਾ ਆ। ਥੋੜੀ ਸ਼ਰਮ ਕਰੋ, ਲੋਕਾਂ ਨੂੰ ਗੁੰਮਰਾਹ ਨਾ ਕਰੋ।